ਇੱਕ ਵਾਰ ਫਿਰ ਬਣਿਆ ਅੰਮ੍ਰਿਤਸਰ ਵਿੱਚ ਦਹਿਸ਼ਤ ਦਾ ਮਾਹੌਲ ਬੰਬ ਫਟਣ ਦੇ ਨਾਲ ਇੱਕ ਵਿਅਕਤੀ ਗੰਭੀਰ ਜ਼ਖਮੀ ਪੁਲਿਸ ਅਧਿਕਾਰੀਆਂ ਵੱਲੋਂ ਫੋਰੈਂਸਿਕ ਟੀਮ ਨੂੰ ਮੌਕੇ ਉੱਪਰ ਸੱਦਿਆ ਗਿਆ ਅਤੇ ਇਲਾਕੇ 'ਚ ਖੌਫ ਦਾ ਮਾਹੌਲ ਅੰਮ੍ਰਿਤਸਰ ਤੋਂ ਜ਼ਿਲ੍ਹਾ ਇੰਚਾਰਜ ਹਰਪਾਲ ਸਿੰਘ ਪੰਗੂ ਦੀ ਵਿਸ਼ੇਸ਼ ਰਿਪੋਰਟ ਚੰਕਲ ਜੀ ਅੱਜ ਉਹ ਇਹ ਗੱਲ ਹੋਈ ਕੀ ਗੱਲ ਵਸ ਗਈ ਦੱਸ ਕੇ ਆ ਕਿ ਇਹ ਬਲਾਸਟਿਕ ਹੋਇਆ ਤੇ ਬੰਬ ਬਲਾਸਟਿਕ ਹੋਇਆ ਐਹੀਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦੇ ਆ ਕਿ ਦਿਨ ਦਿਹਾੜੀ ਜਿਹੜੀ ਆ ਲੋਕਾਂ ਦਾ ਜਿਹੜੀ ਆ ਰਾਬ ਇਰਾਕਾ ਹੂੰ ਇਹ ਭਗਵੰਤ ਮਾਨ ਜਿਹੜੀ ਆ ਬੜੇ ਦਾਅਵੇ ਕਰ ਰਿਹਾ ਕਿ ਮੈਂ ਪੰਜਾਬ ਚੋਂ ਨਸ਼ਾ ਖਤਮ ਕਰਨਾ ਫਲਾਨ ਕਰਨਾ ਆਹ ਗੈਂਟਰਵਾਦ ਤੇ ਹਾਈ ਸਾਰੀ ਜਿਹੜੇ ਆ ਬੰਬ ਜਿਹੜੇ ਬਲਾਸਟਿਕ ਜਿਹੜੇ ਇੱਥੇ ਛਰੇ ਆ ਮੇ ਮਜੀਠੇ ਤੋਂ ਫਤਿਹਗੜ ਚੂਰੀਆਂ ਰੋਡ ਹੈ ਇਹ ਲੋਕਾਂ ਦੇ ਵਿੱਚ ਇਹੋ ਜਿਹਾ ਖੌਫ ਬਣਿਆ ਆਇਆ ਹੈ ਕਿ ਲੋਕਾਂ ਨੂੰ ਆਪਣੀ ਘਰੋਂ ਨਿਕਲ ਤੋਂ ਬਾਅਦ ਪਤਾ ਹੀ ਨਹੀਂ ਆ ਕਿ ਕਿਹੜੇ ਵੇਲੇ ਜਿਹੜੀ ਆ ਖਤਮ ਹੋ ਜਾਣਾ ਲੱਗਦਾ ਨਹੀਂ ਕਿ ਜੇ ਕਿ ਬਹੁਤ ਵੱਡਾ ਹਸਤਾ ਹੋ ਰਿਹਾ ਹੈ ਇਹ ਤਾਂ ਬਹੁਤ ਵੱਡਾ ਹਸਤਾ ਹੋ ਜਾਣਾ ਹੈ ਤੇ ਭਗਵੰਤ ਮਾਨ ਸਰਕਾਰ ਨੂੰ ਸਤਿਫਾ ਦੇ ਦੇਣਾ ਚਾਹੀਦਾ ਇਹ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਕੁੰਭ ਕਰਨੀ ਨੀਂਂਦੇ ਸੁੱਤਾ ਪਿਆ ਸਰੇ ਆਮ ਜਿਹੜੇ ਆ ਰਜਾਨਾ ਹਿੰਟ ਕੈਤੀਆਂ ਹੋ ਰੀਆਂ ਤੁਸੀਂ ਮੌਕੇ ਤੇ ਮੌਜੂਦ ਸੀ ਤੁਸੀਂ ਮੈਂ ਜੀ ਨਾ ਕਰਿਆ ਹਾਂ ਤੇ ਲੋਕਾਂ ਦੇ ਵਿੱਚ ਬਹੁਤ ਜੜੀਆ ਬਹਿਸ ਦਾ ਮਾਹੌਲ ਬਣਿਆ ਹੋਇਆ ਹੈ ਕੀ ਅਪੀਲ ਕਰਦੇ ਹੋ ਪ੍ਰਸ਼ਾਸਨ ਨੂੰ ਜੀ ਮੈਂ ਭਗਵੰਤ ਮਾਨ ਸਰਕਾਰ ਨੂੰ ਇਹੋ ਬੇਨਤੀ ਕਰਦਾ ਕਿ ਜਿਹੜੀਆਂ ਤੁਹਾਡੇ ਕੋਲ ਸੁਰੱਖਿਆ ਜਿਹੜੀਆਂ ਆਪਣੀਆਂ 2 2000 ਆਪਣੀ ਮਾਤਾ ਜੀ ਨੂੰ ਆਪਣੀ ਭੈਣ ਨੂੰ ਆਪਣੇ ਦੇ ਨਾਲ ਹੋਰ ਕੈਬਨਟ ਮੰਤਰੀਆਂ ਦੇ ਨਾਲ ਸੁਰੱਖਿਆ ਦਿੱਤੀ ਹੈ ਥਾਣਿਆਂ ਦੇ ਵਿੱਚ ਸੁਰੱਖਿਆ ਦਿੱਤੀ ਜਾਵੇ ਤਾਂ ਜੋ ਕਿ ਲੋਕਾਂ ਦੀ ਜਾਨ ਮਾਲ ਦਾ ਜਿਹੜੀ ਆ ਰੱਖਿਆ ਕੀਤੀ ਜਾ ਸਕੇ ਭਗਵੰਤ ਮਾਨ ਸਰਕਾਰ ਜਿਹੜੀ ਆ ਆਪਣੇ ਦੇ ਨਾਲ ਜਿਹੜੇ ਆ 1 2 ਗਨਮੈਨ ਲਾ ਕੇ ਬਾਕੀ ਸਾਰੇ ਜਿਹੜੇ ਆ ਗਨਮੈਨ ਜਿਹੜੇ ਆ ਉਹ ਪੰਜਾਬ ਪੁਲਿਸ ਨੂੰ ਥਾਣਿਆਂ ਦੇ ਵਿੱਚ ਦੇਣਾ ਚਾਹੀਦਾ ਤਾਂ ਜੋ ਕਿ ਲੋਕਾਂ ਦੀ ਸੁਰੱਖਿਆ ਜਿਹੜੀ ਯਕੀਨੀ ਬਣ ਸਕੇ ਕੀ ਲੱਗਦਾ ਕਿਹੜੀ ਜਗ੍ਹਾ ਹੈ ਆ ਨਿਸ਼ਰਦ ਉੜਿਆ ਜੀ ਬਾਗਾਂ ਦੇ ਕੋਲ ਲੱਗਦਾ ਨਹੀਂ ਕਿ ਬਹੁਤ ਵੱਡਾ ਨੁਕਸਾਨ ਹੋਣਾ ਸੀ ਕਿਤੇ ਰੋਡ ਤੇ ਹੁੰਦਾ ਜਾਂ ਕਿਤੇ ਵੀ ਹੁੰਦਾ ਸੀ ਉਹ ਜੀ ਕਿਸੇ ਨੂੰ ਨਹੀਂ ਪਤਾ ਜਦੋਂ ਬਲਾਸ ਹੋਇਆ ਸਾਰੇ ਭੱਜ ਗਏ ਦੇਖਿਆ ਤੇ ਉਹ ਅੱਗ ਵੀ ਲੱਗੀ ਹੋਈ ਹੈ ਤੁਹਾਡੇ ਸਾਹਮਣੇ ਦੇਖੋ ਅਸੀਂ ਐਂਬੂਲੈਂਸ ਹੀ ਲੱਗਦਾ ਦੇਖਿਆ ਉਹਨੂੰ ਦੱਸਣਾ ਲੱਗਾ ਉਹਦੀਆਂ ਉਹਦੀਆਂ ਬਾਹਾਂ ਵੀ ਹੱਲੀ ਸੀ ਲੱਤਾਂ ਵੀ ਉਹਦੀਆਂ ਸੀ ਲੱਗਦਾ ਇਹ ਇੱਥੇ ਬਿਲਕੁਲ ਵੱਡਾ ਹਾਸਾ ਹੋ ਸਕਦਾ ਸੀ ਜਿਵੇਂ ਜਿਵੇਂ ਸੀ ਨਾ ਜੀ 35-40 ਸਾਲ ਦੀ ਉਮਰ ਲੱਗੀ ਹੋਈ ਜੀ ਲੱਗਦਾ ਜੀ ਵੱਡਾ ਹਾਸਾ ਟੱਲਿਆ ਬਿਲਕੁਲ ਜੀ ਬਿਲਕੁਲ ਹਾਸਾ ਟਲਿਆ ਜਿਦਾਂ ਕਿਹੜੇ ਇਨਸ਼ਾਨ ਆਇਆ ਸੀ ਕੋਈ ਪਤਾ ਨਹੀਂ ਠੀਕ ਦੇਖੋ ਜੀ ਸਾਨੂੰ ਸਵੇਰੇ ਇਨਫਾਰਮੇਸ਼ਨ ਆਂਦੀ ਹੈ ਕਿ ਇੱਕ ਲਾਸਟ ਹੋਇਆ ਹੈ ਤੇ ਇੱਕ ਬੰਦੇ ਤੇ ਇੰਜਰੀ ਹੋਈ ਹੈ ਸਾਡੀਆਂ ਤੁਰੰਤ ਪੁਲਿਸ ਦੀਆਂ ਟੀਮਸ ਮੌਕੇ ਤੇ ਪਹੁੰਚੀ ਆਂ ਤੇ ਮੌਕੇ ਤੇ ਪਹੁੰਚ ਕੇ ਜਦੋਂ ਅਸੀਂ ਦੇਖਿਆ ਤੇ ਸਾਡੀ ਪੁਰਾਣੀਆ ਇਨਵੈਸਟੀਗੇਸ਼ਨਸ ਵੀ ਇਦਾਂ ਸਾਹਮਣੇ ਆਇਆ ਸੀਗਾ ਕਿ ਇਹ ਜਿਹੜਾ ਬੰਦਾ ਹੈ ਸਾਨੂੰ ਸ਼ੱਕ ਹੈ ਇਹ ਕਨਸਾਈਨਮੈਂਟ ਰਿਟਰੀਵ ਕਰਨ ਆਇਆ ਸੀਗਾ ਇਹ ਚੁੱਕਣ ਆਇਆ ਸੀਗਾ ਜਿਹੜੀ ਐਕਸਪਲੋਸਿਵ ਕਨਸਾਈਨਮੈਂਟ ਸੀਗੀ ਤੇ ਡਿਊ ਟੂ ਮਿਸਹੈਂਡਲਿੰਗ ਉਹਦੀ ਜਿਵੇਂ ਉੱਥੇ ਇਹ ਬਲਾਸਟ ਹੋਇਆ ਤੇ ਉਹਦੀ ਜਿਹੜੀ ਬੋਡੀ ਨੂੰ ਇੰਜਰੀਜ਼ ਆਈਆਂ ਉਹਦੇ ਫੇਸ ਤੇ ਤੇ ਉਹਦੇ ਹੈਂਡਸ ਤੇ ਲੈਗਸ ਤੇ ਕਾਫੀ ਜ਼ਿਆਦਾ ਇੰਜਰੀਜ਼ ਨੇ ਬਾਕੀ ਸਾਡੀ ਐਫਐਸਐਲਡੀ ਟੀਮ ਹੈ ਜਿਹੜੀ ਔਨ ਦਾ ਵੇ ਹੈ ਤੇ ਸਾਨੂੰ ਇਹੀ ਸ਼ੱਕ ਹੈ ਕਿ ਇਹ ਬੰਦਾ ਜਿਹੜਾ ਇਹ ਕਨਸਾਈਨਮੈਂਟ ਰਿਟਰੀਵ ਕਰਨ ਆਇਆ ਸੀ ਸਾਡਾ ਦੋਸ਼ੀ ਸੀਗਾ ਤੇ ਇਹਦੇ ਇਹ ਇੰਜਰੀਜ਼ ਹੋਈਆਂ ਸਰ ਪਤਾ ਲੱਗ ਰਿਹਾ ਕਿ ਕੋਈ ਕੋਈ ਮੁਲਾਜ਼ਮ ਦੇ ਘਰ ਇਹ ਗਨੇਟ ਸੁੱਟ ਆਇਆ ਸੀ ਨਹੀਂ ਜੀ ਇਦਾਂ ਦੀ ਇਹ ਸਾਰੀਆਂ ਅਫਵਾਹਾਂ ਨੇ ਮੈਂ ਤੁਹਾਨੂੰ ਦੱਸ ਦਿੰਦਾ ਚਾਹੁੰਦਾ ਕਿ ਸਾਨੂੰ ਇਦਾਂ ਦੀ ਕੋਈ ਵੀ ਇਨਫੋਰਮੇਸ਼ਨ ਹੋਏਗੀ ਅਸੀਂ ਤੁਹਾਨੂੰ ਦੱਸ ਦਾਂਗੇ ਇਹ ਸੀਗਾ ਕਿ ਇਹ ਕਨਸਾਈਨਮੈਂਟ ਰਿਟਰੀਵ ਜ਼ਰੂਰ ਕਰਨ ਆਇਆ ਸੀ ਇਹ ਸੀਗਾ ਦੋਸ਼ੀ ਹੀ ਸਾਡੇ ਸ਼ੱਕ ਦੇ ਮੁਤਾਬਕ ਦੇ ਅਸੀਂ ਇਹਨੂੰ ਵੈਰੀਫਾਈ ਵੀ ਕਰ ਰਹੇ ਆਂ ਬਹੁਤ ਜਲਦੀ ਅਸੀਂ ਤੁਹਾਡੇ ਸਾਹਮਣੇ ਜਿਹੜੀਆਂ ਸਾਰੀਆਂ ਡਿਟੇਲਸ ਨੇ ਅਸੀਂ ਤੁਹਾਡੇ ਨਾਲ ਸ਼ੇਅਰ ਵੀ ਕਰਾਂਗੇ ਇਕੱਲਾ ਹੀ ਬੰਦਾ ਸੀਗਾ ਜਿਹਦੇ ਇੰਜਰੀਜ਼ ਹੋਈਆਂ ਨੇ ਜਿੰਨੇ ਵੀ ਇਹਦੇ ਸਾਥੀ ਨੇ ਅਸੀਂ ਉਹ ਸਾਰੇ ਵੀ ਜਿਹੜੇ ਲੱਭ ਕੇ ਅਸੀਂ ਤੁਹਾਨੂੰ ਦੱਸਾਂਗੇ ਇਹ ਅਸੀਂ ਕਰ ਰਹੇ ਆਂ ਜੀ ਇਹਦੀ ਪਛਾਣ ਵੀ ਕਰਨ ਦੀ ਕੋਸ਼ਿਸ਼ ਕਰ ਰਹੇ ਆਂ ਇਹਦੀ ਪਛਾਣ ਕਰਨ ਦੀ ਕੋਸ਼ਿਸ਼ ਕਰ ਰਹੇ ਆ ਸਾਡੀਆਂ ਟੀਮਜ਼ ਆਲਰੇਡੀ ਜਿਹੜੀ ਇੱਥੇ ਏਰੀਆ 'ਚ ਟੈਕਨੀਕਲੀ ਸਾਡੀਆਂ ਟੀਮਜ਼ ਐਕਟੀਵੇਟ ਹੋ ਗਈਆਂ ਨੇ ਸੰਨਾ ਜਿਹੜਾ ਵੀ ਹੈਗਾ ਇਹ ਬੰਦਾ ਕਿੱਥੋਂ ਆਇਆ ਸੀਗਾ ਕੀ ਇਹਨਾਂ ਦੇ ਸਾਥੀ ਸੀਗੇ ਕੀ ਇਹਨਾਂ ਦੀ ਮਨਸ਼ਾ ਸੀਗੀ ਅਸੀਂ ਸਾਰੀ ਤੁਹਾਨੂੰ ਬਹੁਤ ਹੀ ਜਲਦੀ ਕਲੀਅਰ ਕਰ ਦਾਂਗੇ ਇਹਨੂੰ ਹਸਪੀਟਲ ਲੈ ਕੇ ਜਾਇਆ ਜਾ ਚੁੱਕਾ ਹੈ ਅਸੀਂ ਥੋੜੀ ਦੇਰ ਬਾਅਦ ਫਿਰ ਤੁਹਾਨੂੰ ਅਪਡੇਟ ਲੈ ਕੇ ਦੱਸਾਂਗੇ ਕਿ ਇਹ ਬੰਦੇ ਦੀ ਡੈਥ ਹੋ ਗਈ ਹੈ ਜਾਂ ਬਚਾ